ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। OSM ART channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਹੋਰ ਡਿਜ਼ਾਈਨ ਲੈ ਕੇ ਤੇ ਬਹੁਤ ਸੋਹਣਾ ਡਿਜ਼ਾਈਨ ਲੈ ਕੇ ਆਈ ਹਾਂ। ਇਸ ਡਿਜ਼ਾਈਨ ਨੂੰ ਤੁਸੀਂ ladies ਦੀ ਜੈਕਟ ਤੇ, ਕੋਟੀ ਤੇ, ਬੱਚਿਆਂ ਦੀ ਕੋਟੀ ਤੇ ਕਿਤੇ ਵੀ ਪਾ ਸਕਦੇ ਜੇ ਤੇ ਬਹੁਤ ਪਿਆਰਾ ਡਿਜ਼ਾਈਨ ਹੈ। ਤੇ ਇਸ ਡਿਜ਼ਾਈਨ ਨੂੰ ਤੁਸੀਂ ਬਲੈਕ ਤੇ ਵੀ ਪਾ ਸਕਦੇ ਜੇ। ਤੇ ਮੈਂ ਵੀਡੀਓ ਦੇ ਵਿੱਚ ਬਲੈਕ ਤੇ ਇਸ ਲਈ ਨਹੀਂ ਬਣਾ ਰਹੀ ਕਿਉਂਕਿ ਵੀਡੀਓ ਦੇ ਵਿੱਚ ਬਲੈਕ ਤੇ ਜੇ ਆਪਾਂ ਡਿਜ਼ਾਈਨ ਬਣਾਈਏ ਤੇ ਉਹ ਸਮਝ ਨਹੀਂ ਆਉਂਦਾ, ਦਿਖਾਈ ਨਹੀਂ ਦਿੰਦਾ ਚੰਗੀ ਤਰ੍ਹਾਂ। ਇਸ ਲਈ ਜਦੋਂ ਵੀ ਬਲੈਕ ਕਲਰ ਦਾ ਡਿਜ਼ਾਈਨ ਬਣਾਉਣਾ ਹੁੰਦਾ ਤੇ ਕਿਸੇ ਹੋਰ ਕਲਰ ਤੇ ਹੀ ਵੀਡੀਓ ਬਣਾਉਣੀ ਪੈਂਦੀ ਆ। ਤੇ ਤੁਸੀਂ ਇਸ ਨੂੰ ਬਲੈਕ ਕਲਰ ਤੇ ਬਹੁਤ ਹੀ ਆਰਾਮ ਦੇ ਨਾਲ ਪਾ ਸਕਦੇ ਜੇ। ਬਹੁਤ ਪਿਆਰਾ ਤੇ ਬਹੁਤ ਸੌਖਾ ਡਿਜ਼ਾਈਨ ਆ। ਤੇ ਇਸ ਡਿਜ਼ਾਈਨ ਨੂੰ ਬਣਾਉਣ ਵਾਸਤੇ ਦੋ ਦੋ ਦੇ ਹਿਸਾਬ ਨਾਲ ਆਪਾਂ ਕੁੰਡੇ ਲੈਣੇ ਨੇ। ਦੋ ਦੋ ਦੇ ਹਿਸਾਬ ਨਾਲ ਕੁੰਡੇ ਲੈ ਕੇ ਤੇ ਸਿੱਧੀ ਸਾਈਡ ਤੋਂ ਹੀ ਇਹ ਡਿਜ਼ਾਈਨ ਸ਼ੁਰੂ ਹੋਏਗਾ। ਤੇ ਕੋਈ ਵੀ ਤੁਸੀਂ ਬਾਰਡਰ ਬਣਾ ਲਓ, ਬਾਰਡਰ ਬਣਾਉਣ ਤੋਂ ਬਾਅਦ ਆਪਾਂ ਸਿੱਧੀ ਸਾਈਡ ਤੋਂ ਡਿਜ਼ਾਈਨ ਸ਼ੁਰੂ ਕਰਾਂਗੇ। ਤੇ ਸਭ ਤੋਂ ਪਹਿਲਾਂ ਇਹਦੇ ਵਿੱਚ ਦੋ ਉਲਟੀਆਂ ਤੇ ਦੋ ਸਿੱਧੀਆਂ ਸਿਲਾਈਆਂ ਜਿਹੜੀਆਂ ਬਿਲਕੁਲ ਸਿੰਪਲ ਬਣਨੀਆਂ ਨੇ, ਉਹ ਅਸੀਂ ਗੈਪ ਵਾਸਤੇ ਬਣਾਉਣੀਆਂ ਨੇ। ਤੁਸੀਂ ਵੱਧ ਵੀ ਬਣਾ ਸਕਦੇ ਹੋ ਤੇ ਘੱਟ ਵੀ ਬਣਾ ਸਕਦੇ ਹੋ। ਬਹੁਤ ਹੀ ਸੋਹਣਾ ਡਿਜ਼ਾਈਨ ਹੈ। ਤੇ ਮੈਂ ਇੱਥੇ ਚਾਰ ਸਿਲਾਈਆਂ ਬਣਾਵਾਂਗੀ, ਉਲਟੀਆਂ ਔਰ ਸਿੱਧੀਆਂ। ਪਹਿਲੀ ਸਿਲਾਈ ਆਪਾਂ ਸਿੱਧੀ ਸਿੱਧੀ ਬਣਾ ਲੈਣੀ ਆ। ਬਹੁਤ ਜ਼ਿਆਦਾ ਸੌਖਾ ਡਿਜ਼ਾਈਨ ਹੈ ਤੇ ਬਹੁਤ ਪਿਆਰਾ ਲੱਗਦਾ ਹੈ ਡਿਜ਼ਾਈਨ। ਤੁਸੀਂ ਇਸ ਨੂੰ ਕਿਸੇ ਵੀ ਕੋਟੀ ਸਵੈਟਰ ਤੇ ਬਣਾਓਗੇ ਤੇ ਬਹੁਤ ਸੋਹਣਾ ਲੱਗੇਗਾ। ਬੱਚਿਆਂ ਦੀ ਕੋਟੀ ਤੇ ਵੀ ਬਣਾ ਸਕਦੇ ਜੇ, ਜੈਂਟਸ ਕੋਟੀ ਤੇ, ladies ਕੋਟੀ ਤੇ, ਜੈਕਟ ਤੇ, ਕਿਤੇ ਵੀ ਬਣਾ ਸਕਦੇ ਜੇ। ਬਹੁਤ ਹੀ ਸੋਹਣਾ ਡਿਜ਼ਾਈਨ ਆ। ਤੇ ਬਹੁਤ ਸਾਰੇ ਡਿਜ਼ਾਈਨ ਜਿਹੜੇ ਉਹ ਬਲੈਕ ਕਲਰ ਤੇ ਨਹੀਂ ਚੰਗੇ ਲੱਗਦੇ, ਇਹ ਵਾਲਾ ਡਿਜ਼ਾਈਨ ਜਿਹੜਾ ਇਹ ਬਲੈਕ ਤੇ ਵੀ ਪੈ ਜਾਏਗਾ। ਤੇ ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ ਜੇ, ਵੀਡੀਓ ਪਹਿਲੀ ਵਾਰੀ ਦੇਖ ਰਹੇ ਜੇ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਵੀਡੀਓ ਪਸੰਦ ਆਏ ਤੇ ਵੀਡੀਓ ਨੂੰ ਲਾਈਕ ਕਰਨਾ, ਡਿਜ਼ਾਈਨ ਕਿਸ ਤਰ੍ਹਾਂ ਦਾ ਲੱਗਿਆ ਹੈ ਕਮੈਂਟ ਕਰਕੇ ਦੱਸਣਾ, ਤੇ ਤੁਸੀਂ ਸਾਡੀ ਵੀਡੀਓ ਕਿੱਥੋਂ ਦੇਖਦੇ ਹੋ ਕਮੈਂਟ ਕਰਕੇ ਜ਼ਰੂਰ ਦੱਸਣਾ। ਇਹ ਆਪਾਂ ਹੁਣ ਦੋ ਸਿਲਾਈਆਂ ਬਣਾ ਲਈਆਂ ਨੇ, ਇੱਕ ਉਲਟੀ ਤੇ ਇੱਕ ਸਿੱਧੀ, ਤੇ ਇਸੇ ਤਰ੍ਹਾਂ ਆਪਾਂ ਦੋ ਸਿਲਾਈਆਂ ਹੋਰ ਬਣਾਵਾਂਗੇ। ਫਿਰ ਆਪਾਂ ਸਿੱਧੀ ਸਿਲਾਈ ਬਣਾਵਾਂਗੇ, ਉਸ ਤੋਂ ਬਾਅਦ ਫਿਰ ਉਲਟੀ ਉਲਟੀ ਸਿਲਾਈ ਬਣਾਵਾਂਗੇ। ਤੇ ਇਸ ਤਰ੍ਹਾਂ ਦੇ ਹੋਰ ਡਿਜ਼ਾਈਨ ਵੇਖਣ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਨਾਲ ਹੀ ਬੈਲ ਆਈਕਨ ਨੂੰ ਵੀ ਜ਼ਰੂਰ ਦਬਾਇਓ ਤਾਂ ਕਿ ਨਵੀਆਂ ਵੀਡੀਓ ਜਦੋਂ ਵੀ ਆਪਾਂ ਅਪਲੋਡ ਕਰੀਏ ਤੇ ਤੁਹਾਡੇ ਤੱਕ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਜਿਹੜਾ ਉਹ ਪਹੁੰਚ ਜੇ। ਤੇ ਇਹ ਡਿਜ਼ਾਈਨ ਜਿਹੜਾ ਇਹ ਉਲਟੀ ਸਾਈਡ ਤੋਂ ਬਣਨਾ ਆ। ਜਿਸ ਤਰ੍ਹਾਂ ਹੁਣ ਆਪਾਂ ਚਾਰ ਸਿਲਾਈਆਂ ਬਣਾ ਲਈਆਂ ਨੇ, ਦੋ ਸਿੱਧੀਆਂ ਸਿਲਾਈਆਂ ਬਣਾ ਲਈਆਂ ਤੇ ਦੋ ਹੀ ਉਲਟੀਆਂ ਸਿਲਾਈਆਂ ਬਣਾ ਲਈਆਂ ਨੇ। ਤੇ ਉਸ ਤੋਂ ਬਾਅਦ ਆਪਾਂ ਡਿਜ਼ਾਈਨ ਬਣਾਉਣਾ ਸ਼ੁਰੂ ਕਰਾਂਗੇ। ਹੁਣ ਇਹ ਚਾਰ ਸਿਲਾਈਆਂ ਸਾਡੀਆਂ ਬਣ ਗਈਆਂ ਨੇ। ਪੰਜਵੀਂ ਸਿਲਾਈ ਵੇਖੋ ਆਪਾਂ ਕਿਸ ਤਰ੍ਹਾਂ ਬਣਾਉਣੀ ਆ। ਪੰਜਵੀਂ ਸਿਲਾਈ ਤੋਂ ਹੀ ਡਿਜ਼ਾਈਨ ਸਟਾਰਟ ਹੋ ਜਾਏਗਾ। ਹੁਣ ਇਹ ਸਿੱਧੇ ਪਾਸੇ ਆਪਾਂ ਪੰਜਵੀਂ ਸਿਲਾਈ ਤੇ ਆ, ਤੇ ਹੁਣ ਆਪਾਂ ਕੀ ਕਰਨਾ, ਪਹਿਲਾ ਕੁੰਡਾ ਉਤਾਰ ਲਿਆ, ਧਾਗਾ ਆਪਣੀ ਵਾਲੀ ਸਾਈਡ ਕਰ ਲਿਆ ਤੇ ਪੂਰੀ ਸਿਲਾਈ ਉਲਟੀ ਉਲਟੀ ਬਣਾ ਲੈਣੀ ਆ। ਇਹ ਸਿੱਧੇ ਪਾਸਿਓਂ ਪੂਰੀ ਸਿਲਾਈ ਆਪਾਂ ਉਲਟੀ ਉਲਟੀ ਬਣਾ ਲੈਣੀ ਹੈ। ਬਹੁਤ ਹੀ ਸੋਹਣਾ ਤੇ ਬਹੁਤ ਸੌਖਾ ਡਿਜ਼ਾਈਨ ਆ।
ਪੰਜਵੀਂ ਸਿਲਾਈ ਆਪਾਂ ਪੂਰੀ ਉਲਟੀ ਉਲਟੀ ਬਣਾ ਲਈ ਹੈ ਸਿੱਧੇ ਪਾਸਿਓਂ। ਹੁਣ ਆ ਗਿਆ ਛੇਵੀਂ ਸਿਲਾਈ ਤੇ ਉਲਟੇ ਪਾਸੇ। ਵੇਖੋ ਕਿਸ ਤਰ੍ਹਾਂ ਬਣਾਵਾਂਗੇ। ਪਹਿਲਾ ਕੁੰਡਾ ਉਤਾਰ ਲੈਣਾ ਹੈ, ਫਿਰ ਆਪਾਂ ਦੋ ਦੋ ਕੁੰਡਿਆਂ ਦੇ ਡਿਜ਼ਾਈਨ ਬਣਾਉਣਾ ਹੈ ਤੇ ਦੋ ਕੁੰਡਿਆਂ ਤੋਂ ਆਪਾਂ ਚਾਰ ਕੁੰਡੇ ਕਰਨੇ ਨੇ। ਵੇਖੋ, ਪਹਿਲਾਂ ਇੱਕ ਵਾਰੀ ਉਲਟਾ ਬੁਣ ਲਿਆ, ਫਿਰ ਵਿੱਚ ਵਲ ਪਾਤਾ ਤੇ ਇੱਕ ਵਾਰ ਦੁਬਾਰਾ ਉਲਟਾ ਬੁਣ ਲਿਆ। ਥੋੜਾ ਲੂਜ਼ ਹੀ ਬੁਣਨਾ ਆ ਤੇ ਬਹੁਤ ਜ਼ਿਆਦਾ ਲੂਜ਼ ਵੀ ਨਹੀਂ ਕਰਨਾ। ਤਿੰਨ ਕੁੰਡੇ ਬਣ ਗਏ। ਹੁਣ ਇਹ ਜਿਹੜੇ ਦੋ ਕੁੰਡੇ, ਇਹਨਾਂ ਦੇ ਵਿੱਚੋਂ ਇੱਕ ਕੁੰਡੇ ਨੂੰ ਆਪਾਂ ਦੁਬਾਰਾ ਫੇਰ ਬੁਣ ਦੇਣਾ। ਇਹ ਸਾਡੇ ਹੁਣ ਦੋ ਤੋਂ ਚਾਰ ਕੁੰਡੇ ਬਣ ਗਏ। ਫੇਰ ਵੇਖੋ ਕਿਸ ਤਰ੍ਹਾਂ ਦੋ ਕੁੰਡਿਆਂ ਨੂੰ ਇਸ ਤਰ੍ਹਾਂ ਕਰਕੇ ਇਕੱਠੇ ਬੁਣਾਂਗੇ। ਥੋੜਾ ਜਿਹਾ ਲੂਜ਼ ਕਰ ਲਓ, ਬਹੁਤ ਜ਼ਿਆਦਾ ਨਹੀਂ ਕਰਨਾ। ਫਿਰ ਵਿੱਚ ਵਲ ਪਾ ਕੇ ਇੱਕ ਵਾਰ ਦੁਬਾਰਾ ਉਣ ਤਾਂ ਤਿੰਨ ਕੁੰਡੇ ਹੋ ਗਏ ਤੇ ਇੱਕ ਵਾਰ ਇਸ ਕੁੰਡੇ ਨੂੰ ਫੇਰ ਆਪਾਂ ਉਲਟਾ ਬਣਾ ਦੇਣਾ, ਇੱਕ ਕੁੰਡਾ ਜਿਹੜਾ ਉਹਨੂੰ ਨੀਚੇ ਉਤਾਰ ਦੇਣਾ। ਇਸੇ ਤਰ੍ਹਾਂ ਆਪਾਂ ਦੋ ਕੁੰਡਿਆਂ ਤੋਂ ਚਾਰ ਕੁੰਡੇ, ਸੌਰੀ, ਦੋ ਕੁੰਡਿਆਂ ਤੋਂ ਚਾਰ ਕੁੰਡੇ ਆਪਾਂ ਕਰਦੇ ਜਾਣਾ। ਇਹ ਵੇਖੋ, ਇੱਕ ਵਾਰੀ ਉਣ ਲਿਆ, ਫਿਰ ਇੱਕ ਵਿੱਚ ਵਲ ਪਾ ਲਿਆ, ਫਿਰ ਦੁਬਾਰਾ ਉਣ ਲਿਆ। ਫਿਰ ਇਹ ਜਿਹੜੇ ਦੋ ਕੁੰਡੇ ਆ, ਇਹਨਾਂ ਦੇ ਵਿੱਚੋਂ ਇੱਕ ਨੂੰ ਆਪਾਂ ਬੁਣ ਦੇਣਾ ਤੇ ਇੱਕ ਨੂੰ ਫਿਰ ਦੋਨਾਂ ਨੂੰ ਇਕੱਠੇ ਨੀਚੇ ਉਤਾਰ ਦੇਣਾ ਹੈ। ਇਸੇ ਤਰ੍ਹਾਂ ਆਪਾਂ ਦੋ ਕੁੰਡਿਆਂ ਤੋਂ ਚਾਰ ਕੁੰਡੇ ਬਣਾਉਂਦੇ ਜਾਣਾ ਹੈ। ਡਿਜ਼ਾਈਨ ਦੀ ਸਾਡੀ ਛੇਵੀਂ ਸਿਲਾਈ ਆ ਉਲਟੇ ਪਾਸੇ। ਇਸ ਤਰ੍ਹਾਂ ਕਰਕੇ ਇੱਕ ਕੁੰਡੇ ਨੂੰ ਬੁਣ ਦੇਣਾ ਤੇ ਇੱਕ ਨੂੰ ਛੱਡ ਦੇਣਾ। ਇਸ ਤਰ੍ਹਾਂ ਕਰਕੇ ਤਿੰਨ ਕੁੰਡੇ ਬਣ ਜਾਂਦੇ ਆ। ਫਿਰ ਇਹਨਾਂ ਦੇ ਵਿੱਚੋਂ ਇੱਕ ਕੁੰਡਾ ਜਿਹੜਾ ਇਹਨੂੰ ਆਪਾਂ ਬੁਣ ਲੈਣਾ, ਲਾਸਟ ਵਾਲਾ ਕੁੰਡਾ ਜਿਹੜਾ ਉਹਨੂੰ ਉਲਟਾ ਬਣਾ ਲੈਣਾ। ਇਹ ਬਣ ਗਈ ਹੈ ਡਿਜ਼ਾਈਨ ਦੀ ਛੇਵੀਂ ਸਿਲਾਈ। ਹੁਣ ਆ ਗਿਆ ਡਿਜ਼ਾਈਨ ਦੀ ਸੱਤਵੀਂ ਸਿਲਾਈ ਤੇ ਸਿੱਧੇ ਪਾਸੇ ਪਹਿਲਾ ਕੁੰਡਾ ਉਤਾਰ ਲਿਆ, ਫਿਰ ਧਾਗਾ ਆਪਣੀ ਵਾਲੀ ਸਾਈਡ ਕਰਾਂਗੇ। ਇਹ ਜਿਹੜੇ ਹੁਣ ਆਪਾਂ ਦੋ ਤੋਂ ਚਾਰ ਕੁੰਡੇ ਕੀਤੇ ਸੀ, ਇਹਨਾਂ ਦੇ ਵਿੱਚੋਂ ਪਹਿਲਾ ਕੁੰਡਾ ਜਿਹੜਾ ਇਹਨੂੰ ਆਪਾਂ ਉਲਟਾ ਬਣਾ ਲੈਣਾ। ਪਹਿਲਾ ਉਲਟਾ ਬਣਾ ਲਿਆ, ਧਾਗਾ ਪਿੱਛੇ ਕਰ ਲਾਂਗੇ। ਇਹ ਹੁਣ ਤਿੰਨ ਕੁੰਡਿਆਂ ਨੂੰ ਬੈਕ ਲੂਪ ਦੇ ਨਾਲ ਇੱਕ ਕਰ ਦੇਣਾ। ਫਿਰ ਵੇਖੋ, ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਇੱਕ ਕੁੰਡਾ ਉਲਟਾ ਬਣਾਵਾਂਗੇ, ਫਿਰ ਪਿੱਛੇ ਕਰਾਂਗੇ। ਇਹ ਜਿਹੜੇ ਤਿੰਨ ਕੁੰਡੇ, ਇਹਨਾਂ ਨੂੰ ਆਪਾਂ ਇਕੱਠੇ ਬੁਣ ਕੇ ਤਿੰਨ ਤੋਂ ਇੱਕ ਕਰ ਦੇਣਾ। ਜਿਹੜੇ ਆਪਾਂ ਦੋ ਕੁੰਡਿਆਂ ਤੋਂ ਚਾਰ ਕੁੰਡੇ ਕੀਤੇ ਸੀ, ਫਿਰ ਹੁਣ ਦੋ ਹੋ ਰਹੇ ਨੇ। ਫਿਰ ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਇੱਕ ਕੁੰਡਾ ਉਲਟਾ, ਧਾਗਾ ਪਿੱਛੇ ਕਰਾਂਗੇ, ਤਿੰਨ ਕੁੰਡਿਆਂ ਤੋਂ ਇੱਕ ਕੁੰਡਾ ਕਰ ਦਵਾਂਗੇ। ਧਾਗਾ ਆਪਣੀ ਵਾਲੀ ਸਾਈਡ, ਇੱਕ ਕੁੰਡਾ ਉਲਟਾ, ਧਾਗਾ ਪਿੱਛੇ, ਤਿੰਨ ਕੁੰਡਿਆਂ ਤੋਂ ਇੱਕ ਕੁੰਡਾ ਕਰ ਦਵਾਂਗੇ। ਧਾਗਾ ਆਪਣੀ ਵਾਲੀ ਸਾਈਡ, ਇੱਕ ਕੁੰਡਾ ਉਲਟਾ, ਧਾਗਾ ਪਿੱਛੇ, ਤਿੰਨ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ। ਧਾਗਾ ਆਪਣੀ ਵਾਲੀ ਸਾਈਡ, ਇੱਕ ਕੁੰਡਾ ਉਲਟਾ, ਧਾਗਾ ਪਿੱਛੇ ਕਰਾਂਗੇ, ਫਿਰ ਤਿੰਨ ਕੁੰਡਿਆਂ ਤੋਂ ਇੱਕ ਕੁੰਡਾ ਕਰ ਦਾਂਗੇ। ਲਾਸਟ ਵਾਲਾ ਕੁੰਡਾ ਜਿਹੜਾ ਉਹਨੂੰ ਆਪਾਂ ਉਲਟਾ ਬਣਾ ਲੈਣਾ। ਸੱਤਵੀਂ ਸਿਲਾਈ ਬਣ ਗਈ। ਹੁਣ ਆ ਗਿਆ ਅੱਠਵੀਂ ਸਿਲਾਈ ਤੇ ਉਲਟੀ ਸਾਈਡ ਤੇ ਪਹਿਲਾ ਕੁੰਡਾ ਉਤਾਰ ਲਿਆ, ਫਿਰ ਬਾਕੀ ਸਾਰੇ ਕੁੰਡੇ ਆਪਾਂ ਉਲਟੇ ਉਲਟੇ ਬਣਾ ਲੈਣੇ ਆ। ਤੇ ਤੁਸੀਂ ਜਿਹੜਾ ਇਹਦੇ ਵਿੱਚ ਆਪਾਂ ਗੈਪ ਪਾਇਆ ਚਾਰ ਸਿਲਾਈਆਂ ਦਾ, ਤੁਸੀਂ ਦੋ ਸਿਲਾਈਆਂ ਦਾ ਵੀ ਪਾ ਸਕਦੇ ਹੋ ਤੇ ਇਸ ਤੋਂ ਵੱਧ ਵੀ ਪਾ ਸਕਦੇ ਜੀ, ਇਹ ਤੁਹਾਡੀ ਆਪਣੀ ਚੋਇਸ ਹੈ। ਜੇ ਤੁਸੀਂ ਇਸ ਨੂੰ ਵਿਰਲਾ ਬਣਾਉਣਾ ਹੈ ਤੇ ਤੁਸੀਂ ਗੈਪ ਜਿਹੜਾ ਚਾਰ ਦੀ ਜਗ੍ਹਾ ਛੇ ਸਿਲਾਈਆਂ ਦਾ ਵੀ ਪਾ ਸਕਦੇ ਜੀ। ਤੇ ਇਸੇ ਤਰ੍ਹਾਂ ਇਹੀ ਅੱਠ ਸਿਲਾਈਆਂ ਅਸੀਂ ਬਾਰ-ਬਾਰ ਰਿਪੀਟ ਕਰਦੇ ਜਾਣਾ ਹੈ ਤੇ ਡਿਜ਼ਾਈਨ ਸਾਡਾ ਜਿਹੜਾ ਇਸ ਤਰ੍ਹਾਂ ਨਾਲ ਬਣ ਕੇ ਰੈਡੀ ਹੁੰਦਾ ਜਾਣਾ। ਵੇਖੋ, ਬਹੁਤ ਹੀ ਪਿਆਰਾ ਡਿਜ਼ਾਈਨ ਲੱਗਦਾ ਹੈ। ਫਿਰ ਆਪਾਂ ਉਲਟੀਆਂ ਸਿੱਧੀਆਂ ਸਿਲਾਈਆਂ ਬਣਾਉਣੀਆਂ। ਜੇ ਤੁਸੀਂ ਡਿਜ਼ਾਈਨ ਵਿਰਲਾ ਬਣਾਉਣਾ ਹੈ ਤੇ ਚਾਰ ਸਿਲਾਈਆਂ, ਜੇ ਹੋਰ ਵਿਰਲਾ ਬਣਾਉਣਾ ਛੇ ਸਿਲਾਈਆਂ, ਤੇ ਜੇ ਇਸ ਤੋਂ ਤੁਸੀਂ ਸੰਘਣਾ ਬਣਾਉਣਾ ਹੈ, ਡਿਜ਼ਾਈਨ ਲਾਗੇ ਲਾਗੇ ਕਰਕੇ ਬਣਾਉਣਾ ਹੈ, ਤੇ ਸਿਰਫ ਦੋ ਸਿਲਾਈਆਂ ਦਾ ਗੈਪ ਪਾ ਸਕਦੇ ਜੇ। ਇਸੇ ਤਰ੍ਹਾਂ ਡਿਜ਼ਾਈਨ ਜਿਹੜਾ ਅੱਗੇ ਤੋਂ ਅੱਗੇ ਆਪਾਂ ਬਣਾਉਂਦੇ ਜਾਣਾ ਹੈ। ਜੇਕਰ ਤੁਹਾਨੂੰ ਡਿਜ਼ਾਈਨ ਪਸੰਦ ਆਇਆ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਮਿਲਦੇ ਹਾਂ ਫਿਰ ਇਸ ਤਰ੍ਹਾਂ ਦੇ ਪਿਆਰੇ ਜਿਹੇ ਡਿਜ਼ਾਈਨ ਦੇ ਨਾਲ ਅਗਲੀ ਵੀਡੀਓ ਦੇ ਵਿੱਚ। ਐਂਡ ਤੱਕ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।